ਬੀਬੀ ਜੀ, ਅੱਗੇ ਸੁਣਾਇਓ, ਜਦੋਂ ਉਹ ਕੁੜੀ ਸਾਰਿਆਂ ਤੋਂ ਮੂਹਰੇ ਛਾਲ ਮਾਰ ਕੇ ਲੰਘ ਗਈ ਸੀਗੀ, ਉਸ ਤੋਂ ਬਾਅਦ ਸੀਤ ਸਵਾਰੀਆਂ ਵਾਲੀ ਬਾਤ ਸੁਣਾ ਦਿਓ ਸਾਨੂੰ।
ਜਦੋਂ ਉਹ ਸੀ ਮੁੰਡਿਆਂ ਤੋਂ ਵੀ ਮੂਹਰੇ ਗਈ, ਘਰੇ ਜਾ ਕੇ ਪੁੱਛਿਆ ਰਾਣੀਆਂ ਤੋਂ।
ਅੱਛਾ।
ਤਾਂ ਉਹ ਰਾਣੀਆਂ ਨਾ ਮੰਨੀਆਂ।
ਠੀਕ ਆ।
ਬਈ ਬੇਸ਼ੱਕ ਦੀ ਮੁੰਡਿਆਂ ਤੋਂ ਮੂਹਰੇ ਛਾਲ ਮਾਰੀ, ਪਰ ਹੈ ਬਾਦਸ਼ਾਹ ਕੁੜੀ।
ਅੱਛਾ।
ਬਈ ਮੁੰਡਾ ਨਹੀਂ ਗੀ।
ਠੀਕ ਆ।
ਬਾਦਸ਼ਾਹ ਕਹਿੰਦਾ, ਮੰਨਦੀਆਂ ਨਹੀਂ ਆ, ਬਈ ਜਿਹੜਾ ਕੁਛ ਕਹਿੰਦੀਆਂ ਮੈਂ ਕਰ ਦਿੰਦਾ, ਬਈ ਉਹ ਫਿਰ ਮੁੰਡਿਆਂ ਤੋਂ ਵੀ ਵੱਧ ਵਧੀਆ ਕਰਦੀ ਹੈ, ਕਰਦਾ ਹੈ। ਤੇ ਪਰ ਫਿਰ ਵੀ ਨਹੀਂ ਤੁਸੀਂ ਮੰਨਦੀਆਂ। ਫੇਰ ਕਹਿੰਦਾ, ਹੋਰ ਤੁਹਾਨੂੰ ਕਿਵੇਂ ਪਤਾ ਲੱਗੂਗਾ ਮੈਨੂੰ ਬਈ ਕਿਵੇਂ ਬਈ ਕੁੜੀ ਹੈ?
ਅੱਛਾ। ਅੱਛਾ।
ਹੋਰ ਦੱਸ ਦਿਓ। ਉਹ ਕਹਿੰਦੀਆਂ, ਫਿਰ ਐਂ ਕਰੋ ਬਈ ਜਿਹੜਾ ਆਪਣੇ ਤਲਾਅ ਆਉਂਦਾ ਕਚਹਿਰੀ ਵੜਨ ਤੋਂ ਪਹਿਲਾਂ, ਉੱਥੇ ਸਾਰੇ ਮੁੰਡਿਆਂ ਨੂੰ ਕਹੋ ਬਈ ਭਾਈ ਨਹਾ ਕੇ ਆਉਣਾ।
ਅੱਛਾ। ਅੱਛਾ।
ਵੀ ਬਿਨਾਂ ਨਹਾਤੇ ਕਿਸੇ ਨੇ ਨਹੀਂ ਕਚਹਿਰੀ 'ਚ ਵੜਨਾ।
ਅੱਛਾ।
ਤਾਂ ਕਹਿੰਦੇ ਜੀ ਬਈ ਜੇ ਕੁੜੀ ਹੋਈ ਤਾਂ ਫਿਰ ਕਿੱਥੇ ਨਹਾਊਗੀ ਮੁੰਡਿਆਂ 'ਚ?
ਅੱਛਾ।
ਜੇ ਮੁੰਡਾ ਹੋਇਆ ਤਾਂ ਫੱਟ ਦੇਣ ਨਹਾ ਕੇ ਮੁੰਡਿਆਂ ਦੇ ਨਾਲ ਹੀ ਚਲੀ ਜਾਊ।
ਅੱਛਾ।
ਚਲਿਆ ਜਾਊ। ਕਹਿੰਦਾ, ਐਂ ਕਹਿ ਕੇ ਦੇਖ ਲੈਂਦੇ ਹਾਂ, ਬਈ ਫੇਰ ਤੁਹਾਨੂੰ ਪਤਾ ਲੱਗ ਜੂ। ਤੋਤਾ ਜਾ ਕੇ ਸੁਣ ਆਇਆ ਵੀ ਐਂ ਕਹਿੰਦੀਆਂ।
ਅੱਛਾ।
ਜਾ ਕੇ ਉਹਨੇ ਕੁੜੀ ਨੂੰ ਦੱਸਿਆ ਤੋਤੇ ਨੇ।
ਅੱਛਾ।
ਕਹਿੰਦਾ, ਬੀਬੀ ਲੈ ਅੱਜ, ਕਹਿੰਦਾ, ਉਹਨਾਂ ਨੇ ਤਾਂ ਬਹੁਤ ਸਖਤ ਵਾਂਗੂ ਹੀ ਗੱਲ ਕਹਿ ਤੀ। ਕਹਿੰਦੀ, ਕੀ ਕਹਿ ਤਾ? ਤੋਤਾ ਕਹਿੰਦਾ ਬਈ ਤਲਾਅ ਹੈ ਜਿਹੜਾ ਤੁਹਾਨੂੰ ਰਸਤੇ 'ਚ ਆਉਂਦਾ ਸੀ ਕਚਹਿਰੀ ਜਾਣ ਲੱਗਿਆਂ, ਬਈ ਉਹਦੇ ਨਹਾ ਕੇ ਜਾਣਾ ਸਾਰੇ ਮੁੰਡਿਆਂ ਨੇ।
ਅੱਛਾ। ਅੱਛਾ।
ਵੀ ਬਿਨਾਂ ਨਹਾਤੇ ਕਿਸੇ ਨੇ ਨਹੀਂ ਆਉਣਾ।
ਅੱਛਾ।
ਤੇ ਬਈ ਪਹਿਰਾ ਹੀ ਲੱਗੂਗਾ ਸਮਝ।
ਅੱਛਾ।
ਤੇ ਕਹਿੰਦੀ, ਕੋਈ ਨਾ। ਕਹਿੰਦਾ, ਐਂ ਕਰ ਫੇਰ ਤੂੰ ਬਈ ਵਰਦੀ ਇਹੋ ਜਿਹੀ ਸਮਾ ਸਕਿਨ ਕਲਰ।
ਅੱਛਾ।
ਵੀ ਜਿਹੜਾ ਪਤਾ ਹੀ ਨਾ ਲੱਗੇ ਬਈ ਬੰਦੇ ਦਾ ਸਰੀਰ ਹੈ, ਕੋਈ ਕੱਪੜਾ ਪਹਿਨਿਆ ਹੋਇਆ।
ਅੱਛਾ।
ਉਹ ਕਹਿੰਦੀ, ਹਾਂ ਠੀਕ ਹੈ। ਤਾਂ ਉਹ ਕੁੜੀ ਗਈ ਬਾਜ਼ਾਰ।
ਅੱਛਾ।
ਜਾ ਕੇ ਦੁਕਾਨ ਵਾਲੇ ਨੂੰ ਕਹਿੰਦੀ ਵੀ ਭਾਈ ਮੈਨੂੰ ਮੋਮ ਜਾਮੇ ਵਾਂਗੂ ਵੀ ਜਿਹਤੋਂ ਪਾਣੀ ਖੜ੍ਹੇ ਨਾ, ਛਿਲਕੇ ਪਾਣੀ, ਵੀ ਇਹੋ ਜਿਹਾ ਕੱਪੜਾ ਦੇ ਸਕਿਨ ਕਲਰ ਦਾ।
ਅੱਛਾ। ਅੱਛਾ। ਅੱਛਾ।
ਤੇ ਉਹਨੇ ਭਾਈ ਨੇ ਕੱਢ ਕੇ, ਸਭ ਚੀਜ਼ ਹੁੰਦੀ ਹੈ, ਕੱਪੜਾ ਦੇ ਤਾ ਜਿੰਨਾ ਉਹਨੇ ਮੰਗਿਆ। ਫਿਰ ਦਰਜੀ ਕੋਲੇ ਗਈ।
ਅੱਛਾ।
ਵੀ ਭਾਈ ਲੈ, ਬੇਸ਼ੱਕ ਦੀ ਮੈਥੋਂ ਦੁੱਗਣੇ ਤਿੱਗਣੇ ਪੈਸੇ ਲੈ ਲੈ, ਸਿਉਂ ਦੇ ਵਰਦੀ ਮੇਰੀ ਅੱਜ ਹੀ ਮੁੰਡਿਆਂ ਵਾਲੀ।
ਅੱਛਾ।
ਵਧੀਆ ਸਿਉਂ।
ਅੱਛਾ।
ਤੇ ਉਹ ਕਹਿੰਦਾ, ਚੰਗਾ ਭਾਈ। ਕਹਿੰਦੀ, ਮੈਨੂੰ ਤੜਕੇ ਨੂੰ ਚਾਹੀਦੀ ਹੈ।
ਅੱਛਾ।
ਸੁਨੇਹਾ ਫੜਾ ਕੇ ਆਈਂ। ਉਹ ਕਹਿੰਦਾ, ਕੋਈ ਗੱਲ ਨਹੀਂ, ਕਹਿੰਦਾ, ਮੈਂ ਹੁਣ ਸਿਉਂ ਦਿੰਦਾ।
ਅੱਛਾ।
ਉਹੀ ਗੱਲ ਹੋਈ, ਉਹਨੇ ਉਹ ਵਰਦੀ ਸਮਾ ਲਈ।
ਅੱਛਾ।
ਤੇ ਜਦੋਂ ਦਿਨ ਚੜ੍ਹਿਆ ਤਾਂ ਕਚਹਿਰੀ ਲੱਗੀ ਰਾਜੇ ਦੀ, ਪਾ ਕੇ ਉਹ ਵਰਦੀ ਕੁੜੀ ਤੁਰ ਪਈ, ਘੋੜੇ 'ਤੇ ਚੜ੍ਹ ਗਈ।
ਅੱਛਾ।
ਘੋੜੇ 'ਤੇ ਚੜ੍ਹ ਗਈ। ਜਦੋਂ ਸਾਰੇ ਮੁੰਡੇ ਆਪੋ ਆਪਦੇ ਘੋੜੇ ਲਿਆਉਂਦੇ, ਬੰਨ੍ਹ ਖੜ੍ਹਾ ਦਿੰਦੇ ਸੀ ਪਾਸੇ ਤੇ।
ਅੱਛਾ।
ਉਹ ਕਹਿੰਦਾ, ਭਾਈ ਲੈ ਜਾ। ਇੱਕ ਕੁੜੀ ਨੇ ਕੀ ਕੀਤਾ, ਕੁੜੀ ਦਿਮਾਗ ਵਾਲੀ ਸੀ। ਇੱਕ ਮਿਰਚਾਂ ਲੈ ਲਈਆਂ ਨਾਲ।
ਅੱਛਾ।
ਤੇ ਚੜ੍ਹ ਗਈ ਘੋੜੇ ਤੇ।
ਅੱਛਾ।
ਬਈ ਜਦੋਂ ਚੜ੍ਹ ਗਈ ਘੋੜੇ ਤੇ, ਸਾਰੇ ਮੁੰਡੇ ਨਹਾਉਣ ਲੱਗ ਗਏ, ਘੋੜੇ ਇਕੱਠੇ ਹੀ ਸੀਗੇ।
ਅੱਛਾ।
ਮੱਲਕ ਦੇਣੇ ਘੋੜਿਆਂ ਦੇ ਦੋ ਚਾਰ ਦੇ ਪਿੱਠਾਂ ਤੇ ਭੁੱਕਤੀਆਂ ਮਿਰਚਾਂ। ਉਹ ਆਪੋ ਵਿੱਚ ਹੀ ਕਹਿਣ ਲੱਗ ਗਏ, ਲੜਨ ਲੱਗ ਗਏ, ਮਿਰਚਾਂ ਲੜਨ ਲੱਗ ਗਈਆਂ ਜਦੋਂ।
ਅੱਛਾ।
ਤੇ ਕੁੜੀ ਨੇ ਕੀ ਕੀਤਾ, ਮਾਰੀ ਚੁੱਭੀ ਤਲਾਅ 'ਚ।
ਅੱਛਾ।
ਲੰਘ ਕੇ ਵਿੱਚ ਦੀ ਨਹਾ ਕੇ ਕੱਪੜੇ ਪਾ ਲਏ ਆਪਦੇ।
ਅੱਛਾ।
ਦੂਸਰੀ ਵਰਦੀ ਪਾ ਲਈ।
ਅੱਛਾ।
ਨਾ ਪਤਾ ਲੱਗਿਆ ਭਾਈ ਕਿਸੇ ਨੂੰ, ਕਿਹੜਾ ਧਿਆਨ ਕਰਦਾ ਨਾ, ਉਹ ਪਤਾ ਹੀ ਨਹੀਂ ਸੀ ਲੱਗਦਾ, ਇਹ ਸੀ ਵਰਦੀ ਸਿਉਂਤੀ।
ਅੱਛਾ।
ਤੇ ਉਹ ਵੀ ਦੇਖਦੀਆਂ, ਬਾਦਸ਼ਾਹ ਵੀ ਦੇਖਦਾ, ਰਾਣੀਆਂ ਵੀ ਬੈਠੀਆਂ ਦੇਖਦੀਆਂ, ਕਹਿੰਦੀਆਂ ਵੀ ਨਹਾ ਕੇ ਤਾਂ ਗਿਆ ਹੈ, ਮੁੰਡਿਆਂ ਦੇ ਵਿੱਚ ਦੀ ਗਈ ਹੈ ਨਹਾ ਕੇ, ਹੈ ਤਾਂ ਕੁੜੀ।
ਅੱਛਾ।
ਚਲੋ ਜਾ ਕੇ ਉੱਥੇ ਹੀ ਫੇਰ ਬਹਿ ਗਿਆ ਮੁੰਡਾ।
ਅੱਛਾ।
ਕੁੜੀ ਜਦ ਬਹਿ ਗਈ ਤਾਂ ਫਿਰ ਕਚਹਿਰੀ ਉੱਠੀ, ਕਚਹਿਰੀ ਲੱਗੀ ਤੇ ਉੱਠੀ, ਆ ਗਿਆ ਬਾਦਸ਼ਾਹ ਘਰੇ। ਜਦੋਂ ਬਾਦਸ਼ਾਹ ਘਰੇ ਆ ਗਿਆ ਤਾਂ ਫਿਰ ਰਾਣੀਆਂ ਬੋਲੀਆਂ।
ਅੱਛਾ।
ਤੇ ਬਾਦਸ਼ਾਹ ਕਹਿੰਦਾ, ਕਿਉਂ ਰਾਣੀ, ਦੇਖਦੀਆਂ ਸੀ? ਉਹ ਕਹਿੰਦੀ, ਹਾਂਜੀ, ਦੇਖਦੀਆਂ ਤਾਂ ਸੀਗੀਆਂ, ਪਰ ਹੈ ਤਾਂ ਕੁੜੀ।
ਅੱਛਾ।
ਮੁੰਡਾ ਨਹੀਂ।
ਅੱਛਾ।
ਉਹ ਕਹਿੰਦਾ, ਲੈ ਇਹ ਨਹੀਂ ਮੰਨਦੀਆਂ।
ਅੱਛਾ।
ਸਾਰੇ ਮੁੰਡਿਆਂ ਦੇ, ਇੰਨੇ ਮੁੰਡੇ ਸੀ, ਮੁੰਡਿਆਂ ਦੇ ਵਿੱਚ ਨਹਾਤੀ ਐ, ਨਹਾਤਾ ਹੈ ਮੁੰਡਾ।
ਅੱਛਾ।
ਤਾਂ ਵੀ ਕਹਿੰਦੀਆਂ ਕੁੜੀ ਸੀ। ਚੱਲ ਹੋਰ ਤੁਸੀਂ ਕੋਈ ਪਰਚਾਵਾ ਲੈਣਾ ਜੇ, ਹੋਰ ਦੱਸ ਦਿਓ ਜੇ ਤੁਹਾਨੂੰ ਕੋਈ ਤਰੀਕਾ ਢੰਗ ਆਉਂਦਾ।
ਅੱਛਾ।
ਵੀ ਪਤਾ ਲੱਗੇ ਵੀ ਕੁੜੀ ਹੈ। ਕਹਿੰਦੀਆਂ, ਐਂ ਕਰੋ ਫਿਰ ਤੁਸੀਂ, ਅੱਜ ਉਹਨੂੰ ਐਂ ਕਹੋ ਬਈ ਮੇਰੇ ਆਪਣੇ ਘਰੇ ਆਵੇ।
ਅੱਛਾ। ਅੱਛਾ।
ਬਈ ਭੋਜਨ।
ਭੋਜਨ। ਅੱਛਾ।
ਨਿਉਂਦਾ ਦੇ ਆਇਓ ਅੱਜ ਉਹਨੂੰ।
ਅੱਛਾ।
ਬਈ ਜੇ ਕੁੜੀ ਹੋਈ ਤਾਂ ਕਰਾਰੀ ਚੀਜ਼, ਮੁੰਡਾ ਤਾਂ ਕਰਾਰੀ ਚੀਜ਼ ਖਾਊਗਾ।
ਅੱਛਾ।
ਤੇ ਕੁੜੀ ਮਿੱਠੀ ਚੀਜ਼ ਜ਼ਿਆਦਾ ਖਾਊ।
ਅੱਛਾ।
ਤੇ ਕੁਰਲੀ ਕਦੇ ਭੋਜਨ ਖਾ ਕੇ ਜਦੋਂ ਕੁਰਲੀ ਕੀਤੀ ਕੁੜੀ ਦੀ ਤਾਂ ਕੁਰਲੀ ਨੇੜੇ ਜਾਊਗੀ, ਮੁੰਡੇ ਦੀ ਦੂਰ ਜਾਊਗੀ।
ਅੱਛਾ।
ਤੇ ਚੱਲ ਉਹ ਤਾਂ ਸੁਣਦਾ ਹੀ ਸੀ।
ਅੱਛਾ।
ਕਹਿੰਦਾ, ਐਂ ਵੀ ਕਹਿ ਕੇ ਦੇਖ ਲੂੰ, ਫਿਰ ਦੇਖ ਲਿਓ, ਨਾਲੇ ਕੋਲੇ ਆਊ ਤੁਹਾਡੇ।
ਅੱਛਾ।
ਕਹਿੰਦੀਆਂ, ਚੰਗਾ। ਉਹੀ ਗੱਲ ਕੀਤੀ। ਦੂਜੇ ਦਿਨ ਕਚਹਿਰੀ ਲੱਗੀ, ਤੋਤੇ ਨੇ ਆ ਕੇ ਦੱਸਤਾ ਉਹਨੇ ਰਾਤ ਨੂੰ ਵੀ ਬੀਬੀ ਹੁਣ ਐਂ ਕਰ, ਪਾਣੀ ਦੇ ਜਿਹੜਾ ਹੈਗਾ ਨਾ ਸਾਰਾ ਮੁਕਾ ਦੇ ਕੁਰਲੀਆਂ ਕਰ ਕਰਕੇ, ਤੇਰੀ ਕੁਰਲੀ ਨਾ ਕਿਸੇ ਤੋਂ ਛੋਟੀ ਰਹਿ ਜੇ ਬਾਦਸ਼ਾਹ ਤੋਂ।
ਅੱਛਾ।
ਜ਼ਿਆਦੇ ਜਾਵੇ।
ਅੱਛਾ।
ਬਈ ਇੱਕ ਤਾਂ ਐਂ ਕਿਹਾ ਉਹਨਾਂ ਨੇ ਬਈ ਕੁਰਲੀ ਜ਼ਿਆਦੇ ਜਾਊ, ਇੱਕ ਤੁਸੀਂ ਕਰਾਰੀ ਚੀਜ਼ ਨਹੀਂ ਖਾਣੀ ਮੁੰਡਿਆਂ ਵਾਂਗੂ, ਬਈ ਮਿੱਠੀ ਚੀਜ਼ ਘੱਟ ਖਾਇਓ।
ਅੱਛਾ।
ਉਹ ਕਹਿੰਦੀ, ਚੰਗਾ, ਫਿਕਰ ਨਾ ਕਰ। ਕਹਿੰਦੀ ਐਂ ਉਹ ਤਾਂ ਕੁੜੀ ਨੇ ਤਾਂ ਜਿਉਂ ਲੱਗੀ ਪਾਣੀ ਦੀਆਂ ਕੁਰਲੀਆਂ ਕਰ, ਸਾਰਾ ਹੀ ਛੜਕਾ ਕਰਤਾ ਉਹਨੇ ਤਾਂ ਮੂਹਰੇ ਸੜਕ ਤੇ ਕਰ ਪਰਤਾ, ਕੁਰਲੀਆਂ ਕਰ ਕਰਕੇ ਉਹ ਜਾਵੇ ਕੁਰਲੀ ਕੁੜੀ ਦੀ।
ਅੱਛਾ।
ਚੱਲ ਭਾਈ, ਤੜਕੇ ਨੂੰ ਬਾਦਸ਼ਾਹ ਕਹਿੰਦਾ ਵੀ ਚੱਲ ਆ ਗਿਆ ਭੋਜਨ ਤੇ ਨਿਉਂਦਾ ਦੇ ਕੇ, ਬਈ ਸੱਦਾ ਭੇਜਤਾ ਬਈ ਆ ਜਾਓ ਬਈ ਭੋਜਨ ਛਕਿਆ।
ਠੀਕ ਹੈ।
ਬਈ ਚਲਿਆ ਗਿਆ।
ਮੁੰਡਾ। ਕੁੜੀ ਚਲੀ ਗਈ, ਖਾਣਾ ਬਣਿਆ, ਭੋਜਨ ਖਾਧਾ ਤੇ ਕੁੜੀ ਨੇ ਕਰਾਰੀ ਮਾੜੀ ਮੋਟੀ ਚੀਜ਼ ਖਾ ਲਈ, ਹੋਰ ਮਿੱਠੀ ਨੂੰ ਤਾਂ ਉਹਨੇ ਹੱਥ ਵੀ ਨਾ ਲਾਇਆ।
ਅੱਛਾ।
ਕਰਾਰੀ ਖਾਧੀ।
ਤੋਤੇ ਨੇ ਦੱਸਿਆ ਸੀ?
ਹਾਂ, ਤੋਤੇ ਨੇ ਆ ਕੇ ਸਾਰੀ ਗੱਲ ਦੱਸ ਦਿੰਦਾ ਸੀ ਵਿਚਾਰਾ।
ਅੱਛਾ।
ਚੱਲ ਉਹ ਵੀ ਰਾਣੀਆਂ ਵੀ ਦੇਖਦੀਆਂ ਰਹੀਆਂ, ਰਾਜਾ ਤਾਂ ਕੋਲੇ ਬੈਠਾ ਹੀ ਸੀ, ਖਾਈ ਜਾਂਦੇ ਸੀ।
ਅੱਛਾ।
ਜਦੋਂ ਦੇਖੀ ਜਾਣ ਤਾਂ ਹੈਰਾਨ ਰਹਿ ਗਏ ਰਾਣੀਆਂ ਵੀ, ਕਹਿੰਦੀਆਂ ਚਾਲ ਚੱਲਣ ਤਾਂ ਕੁੜੀ ਦਾ ਹੈ, ਕਹਿੰਦੀ ਖਾਣਾ ਪੀਣਾ ਸਾਰਾ ਕੁਛ ਬਾਕੀ ਮੁੰਡਿਆਂ ਵਾਲਾ ਹੀ ਹੈ।
ਅੱਛਾ।
ਤੇ ਰਾਜਾ ਕਹਿੰਦਾ, ਚਲਿਆ ਗਿਆ, ਚਲੋ ਜੀ, ਬੁਲਾਈ ਸਤਿ ਸ੍ਰੀ ਅਕਾਲ, ਤੁਰ ਪਿਆ ਘਰ ਨੂੰ, ਤੁਰ ਪਈ ਕੁੜੀ ਘਰ ਨੂੰ।
ਅੱਛਾ।
ਚਲੀ ਗਈ ਜਦੋਂ ਕਹਿੰਦੀਆਂ, ਬਾਦਸ਼ਾਹ ਬੋਲਦਾ, ਕਿਉਂ ਰਾਣੀ, ਕੁੜੀ ਸੀ ਕਿ ਮੁੰਡਾ?
ਅੱਛਾ।
ਕਹਿੰਦੀਆਂ, ਹੈ ਤਾਂ ਕੁੜੀ, ਪਰ ਊਈਂ ਮੁੰਡਾ, ਤੁਹਾਨੂੰ ਊਈਂ ਲੱਗਦਾ ਵੀ ਮੁੰਡਾ।
ਅੱਛਾ।
ਹੈ ਕੁੜੀ।
ਅੱਛਾ।
ਕਹਿੰਦਾ, ਲੈ ਦੱਸ, ਇਹ ਨਹੀਂ ਮੰਨਦੀਆਂ।
ਹਾਂ।
ਕਿਉਂ, ਤੁਹਾਨੂੰ ਕਿਵੇਂ ਪਤਾ ਲੱਗਿਆ?
ਅੱਛਾ।
ਕਹਿੰਦੀਆਂ, ਬੇਸ਼ੱਕ ਉਹਨੇ ਕਰਾਰੀ ਚੀਜ਼ ਖਾਧੀ, ਬੇਸ਼ੱਕ ਕੁਰਲੀ ਤੁਹਾਡੀ ਕੁਰਲੀ ਤੋਂ ਦੂਰ ਗਈ।
ਅੱਛਾ।
ਵੀ ਪਰ ਹੈ ਤਾਂ ਕਹਿੰਦੀਆਂ ਕੁੜੀ।
ਅੱਛਾ।
ਮੁੰਡਾ ਨਹੀਂ। ਕਹਿੰਦਾ, ਇਹ ਤਾਂ ਮੰਨਦੀਆਂ ਨਹੀਂ, ਫਿਰ ਹੋਰ ਦੱਸ ਦਿਓ ਜੇ ਤੁਹਾਨੂੰ ਹੋਰ ਤਰੀਕਾ ਆਉਂਦਾ।
ਅੱਛਾ।
ਵੀ ਪਤਾ ਲੱਗੂ ਕੁੜੀ ਹੈ।
ਅੱਛਾ।
ਅੱਛਾ, ਕਹਿੰਦੀਆਂ ਕਚਹਿਰੀ ਲੱਗੀ ਸਮਝ।
ਅੱਛਾ।
ਤਾਂ ਉੱਠੇ, ਉੱਥੇ ਮੁੰਡੇ ਨੂੰ ਸੱਦਿਆ।
ਅੱਛਾ।
ਮੁੰਡੇ ਨੂੰ ਕਹਿੰਦੇ ਵੀ ਅੱਜ ਐਂ ਕਰੀਂ।
ਅੱਛਾ।
ਬਈ ਘੋੜਿਆਂ ਤੋਂ ਵੀ ਲੰਘ ਗਿਆ ਸਮਝ, ਘੋੜੇ ਟਕਰਾਉਣ ਲੱਗ ਗਏ ਆਪੋ ਵਿੱਚ ਹੀ। ਉਦੋਂ ਨਾ ਪਤਾ ਲੱਗਿਆ, ਨਹਾ ਕੇ ਮੁੰਡਾ ਚਲਿਆ ਗਿਆ ਹਾਂ, ਛਾਲ ਮਾਰ ਕੇ ਟੱਪਿਆ, ਟੱਪੀ।
ਛਾਲ ਮਾਰ ਕੇ ਟੱਪ ਗਿਆ।
ਤੇ ਫਿਰ ਖਾਣਾ ਖਾਣ ਵੇਲੇ ਜਿਹੜੀਆਂ ਤੋਤੇ ਨੇ ਸ਼ਰਤਾਂ ਦੱਸੀਆਂ, ਉਹ ਪੂਰੀਆਂ ਕੀਤੀਆਂ। ਕੁਰਲੀ ਬਾਦਸ਼ਾਹ ਦੀ ਕੁਰਲੀ ਤੋਂ ਦੁੱਗਣੀ ਗਈ।
ਅੱਛਾ।
ਤੇ ਕਹਿੰਦੀਆਂ, ਹੁਣ ਐਂ ਕਰਿਓ।
ਅੱਛਾ।
ਵੀ ਉਹਨੂੰ ਐਂ ਕਹੋ ਵੀ ਦਾਰੂ ਤਾਂ ਨਹੀਂ ਪੀਂਦੀ ਕੁੜੀ? ਬਈ ਜੇ ਤੁਸੀਂ ਦਾਰੂ ਪੀ ਲਓਗੇ, ਬਈ ਕਹਿ ਦਿਓ ਅੱਜ ਆਪਾਂ ਖਾਵਾਂ ਪੀਵਾਂਗੇ।
ਅੱਛਾ।
ਤੇ ਨਾ ਸੇਜ ਵਾਲੀ ਪਹਿਲਾਂ ਆਊਗੀ ਪਹਿਲਾਂ। ਫੇਰ ਨਾ ਉਹ ਕਹਿੰਦੀ ਹੈ ਕਿ ਤੋਤੇ ਨੇ ਐਂ ਆ ਕੇ ਦੱਸਿਆ, ਕਹਿੰਦੀਆਂ ਐਂ ਕਰਿਓ ਰਾਣੀਆਂ, ਕਹਿੰਦੀਆਂ ਰਾਜੇ ਨੂੰ ਵੀ ਤੁਸੀਂ ਕਹੋ ਵੀ ਅੱਜ ਤੁਸੀਂ ਆਪਾਂ ਗੱਲਾਂ ਬਾਤਾਂ ਕਰਾਂਗੇ, ਮੇਰੇ ਕੋਲੇ ਸੌਂਇਓ ਆ ਕੇ ਕਾਕਾ।
ਅੱਛਾ।
ਬਈ ਜੇ ਕੁੜੀ ਹੋਈ ਤਾਂ ਹਿਚਕਚਾਊਗੀ ਬਈ ਕਿੱਥੇ ਮੈਂ ਬਾਦਸ਼ਾਹ ਕੋਲੇ ਕਿਉਂ ਪਵਾਂ। ਤੇ ਮੁੰਡਾ ਹੋਇਆ ਤਾਂ ਝੱਟ ਤਿਆਰ ਹੋ ਜੂ।
ਅੱਛਾ।
ਤੇ ਜੇ ਕੁੜੀ ਦੀ ਸੇਜ ਹੋਈ, ਕੁੜੀ ਦੀ ਸੇਜ ਤਾਂ ਮੈਲੀ ਹੋ ਜੂਗੀ, ਪਾਸੇ ਵੱਧ ਮਾਰੂ। ਤੇ ਮੁੰਡੇ ਦੀ ਸੇਜ ਜਿਵੇਂ ਤੁਸੀਂ ਜਾਂ ਤੁਹਾਡੀ ਹੋਊਗੀ, ਉਹੇ ਜਿਹੀ ਹੋਊਗੀ।
ਅੱਛਾ।
ਉਹ ਜਾ ਕੇ ਤੋਤੇ ਨੇ ਉਵੇਂ ਜਿਵੇਂ ਦੱਸਿਆ, ਕਹਿੰਦਾ ਭਾਈ ਅੱਜ ਥੋੜ੍ਹਾ ਜਿਹਾ ਕੰਮ ਢੰਗ ਵਰਤਣਾ ਪਊਗਾ ਵੀ ਕਹਿੰਦੇ ਆ ਸੇਜ ਬਣਾਉਣੀ ਹੈ।
ਅੱਛਾ।
ਸੇਜ ਜਿਹੇ ਜਿਹੀ ਰਾਣੀ ਰਾਜੇ ਦੀ ਹੋਊਗੀ, ਉਹੇ ਜਿਹੀ ਫੁੱਲਾਂ ਦੀ ਤੇਰੇ ਥੱਲੇ ਹੋਊ।
ਤੇ ਬਈ ਤੂੰ ਕਿਸੇ ਮਾਲੀ ਕੋਲੇ ਜਾ, ਮਾਲੀ ਤੋਂ ਬਈ। ਕਹਿੰਦੀ ਹਾਂ, ਕਹਿੰਦੀ ਮੈਂ ਆਪੇ ਇੰਤਜ਼ਾਮ ਕਰ ਲੂੰ ਜੇ ਪੈਣ ਨੂੰ ਕਹੂਗਾ ਬਾਦਸ਼ਾਹ।
ਅੱਛਾ।
ਤੇ ਕਹਿੰਦੀ ਚੰਗਾ। ਉਹੀ ਗੱਲ ਕੀਤੀ, ਉਹ ਮਾਲੀ ਕੋਲੇ ਗਈ ਬਈ ਜਿਨ੍ਹਾਂ ਨੇ ਉਹਦੀ ਸੇਜ ਬਣਾਉਣੀ ਸੀ ਬਾਦਸ਼ਾਹ ਦੀ।
ਅੱਛਾ।
ਬਈ ਜਿਹੇ ਜਿਹੀ ਸੇਜ ਵਿਛਾਵੋਗੇ, ਬਣਾਵੋਗੇ, ਦੋ ਸੇਜਾਂ ਦੇ ਤੀਆਂ, ਇੱਕ ਕੁੜੀ ਵਾਸਤੇ, ਇੱਕ ਬਾਦਸ਼ਾਹ ਵਾਸਤੇ।
ਅੱਛਾ।
ਕਹਿੰਦੀ ਤੀਜੀ ਸੇਜ ਮੇਰੇ ਵਾਸਤੇ ਤਿਆਰ ਕਰ ਦੇ।
ਅੱਛਾ।
ਉਹੇ ਜਿਹੇ ਜਿਵੇਂ ਜਿੱਥੇ ਜਿੱਥੇ ਫੁੱਲ ਜਿਹੇ ਜਿਹੇ ਲੱਗੇ ਹੋਣਗੇ, ਉਹੇ ਜਿਹੇ ਲਾਇਓ।
ਅੱਛਾ।
ਓਨੀ ਭਾਰੀ, ਓਨੀ ਸੋਹਣੀ।
ਅੱਛਾ।
ਬਈ ਫਰਕ ਨਾ ਹੋਵੇ ਬਈ ਅੱਡ ਦੀ ਹੈ।
ਅੱਛਾ।
ਤੇ ਉਹ ਕਹਿੰਦਾ ਚੰਗਾ, ਪੈਸੇ ਕਹਿੰਦੀ ਜਿੰਨੇ ਮਰਜ਼ੀ ਲੈ ਲਿਓ।
ਅੱਛਾ।
ਉਹੀ ਗੱਲ ਕੀਤੀ ਭਾਈ। ਕਹਿੰਦੀ ਬਈ ਮੈਂ ਜਦੋਂ ਉੱਥੇ ਪਾਵਾਂਗੇ, ਬਾਦਸ਼ਾਹ ਕੋਲੇ ਪੈਣਾ ਮੈਂ, ਉੱਥੇ ਤੁਸੀਂ ਬਈ ਉਹ ਸੇਜ ਮੈਂ ਕੱਢ ਦੂੰਗੀ ਹੌਲੀ ਦੇਣੇ, ਤੇ ਤੁਸੀਂ ਉਹ ਸੇਜ ਲੈ ਆਇਓ ਵਾਪਸ।
ਅੱਛਾ। ਅੱਛਾ।
ਤੇ ਉਹ ਨਵੀਂ ਸੇਜ ਮੈਨੂੰ ਫੜਾ ਆਇਓ।
ਅੱਛਾ।
ਉਹ ਕਹਿੰਦੇ ਕੋਈ ਨਾ ਬੀਬੀ, ਬਈ ਆਹ ਕਾਕਾ, ਅਸੀਂ ਬਈ ਦੇ ਆਵਾਂਗੇ।
ਅੱਛਾ।
ਪੈਸੇ ਅਗਲੇ ਨੂੰ ਮਿਲੇ ਜਦ ਦੁੱਗਣੇ ਤਿੱਗਣੇ।
ਅੱਛਾ।
ਚੱਲ ਭਾਈ, ਵੇਲਾ ਹੋਇਆ ਪੈਣ ਦਾ।
ਅੱਛਾ।
ਬੁਲਾਵਾ ਭੇਜਤਾ ਬਈ ਆ ਜਾਓ ਬਈ, ਇੱਥੇ ਰੋਟੀ ਟੁੱਕ ਘਰੇ ਖਾਵਾਂ ਪੀਵਾਂਗੇ।
ਅੱਛਾ।
ਤੇ ਬਈ ਇੱਥੇ ਸਵਾਂਗੇ ਅੱਜ ਮੇਰੇ ਕੋਲੇ ਹੀ ਪਿਓ। ਕਹਿੰਦੀ ਚੰਗਾ। ਆ ਗਿਆ, ਆ ਗਈ ਕੁੜੀ। ਤੋਤੇ ਨੇ ਦੱਸਤਾ ਸੀ ਜਾ ਕੇ ਬਈ ਐਂ ਕਹਿਤਾ, ਉਵੇਂ ਜਿਵੇਂ ਉਹਨਾਂ ਨੇ ਬਣਾ ਲਈ ਸੇਜ।
ਅੱਛਾ।
ਤੇ ਪੈ ਗਿਆ ਤੋਤਾ ਉੱਥੇ। ਕਹਿੰਦਾ ਮੈਂ ਤੁਸੀਂ ਉਹ ਸ਼ਰਾਬ ਲਿਆਊਗਾ।
ਅੱਛਾ।
ਬਈ ਸ਼ਰਾਬ ਲਿਆਊਗਾ, ਉਹਨੇ ਦੋ ਰਖਣਿਆਂ ਵਾਲੀ ਬੋਤਲਾਂ ਬਣ ਜਾਂਦੀਆਂ ਸੀ ਅੱਗੇ।
ਅੱਛਾ।
ਤੇ ਚਾਹੇ ਇੱਕ 'ਚ ਸਮਝੋ ਦਾਰੂ ਵਾਂਗੂ ਹੀ ਪਾ ਲਿਆ।
ਅੱਛਾ।
ਤੇ ਇੱਕ ਸਮਝ ਬਾਦਸ਼ਾਹ ਨੇ ਆਪਦੀ ਬੋਤਲ ਲਿਆਂਦੀ।
ਅੱਛਾ।
ਦਾਰੂ ਦੀ।
ਬੋਤਲ ਤਾਂ ਬਾਦਸ਼ਾਹ ਨੇ ਲਿਆਂਦੀਆਂ ਹੋਣੀਆਂ ਦੋਨੇ?
ਹਾਂ।
ਹਾਂ।
ਨਾ, ਇੱਕ ਆਪ ਵੀ ਲਿਆਈ।
ਅੱਛਾ।
ਬਈ
ਬਦਲਣ ਵਾਸਤੇ।
ਹਾਂ, ਤੇ ਉਹ ਕਹਿੰਦੇ ਆ ਕਿ ਚੱਲ ਖਾਧਾ ਪੀਤਾ ਤੇ ਆ ਜਾ, ਕਹਿੰਦਾ ਆਪਾਂ ਬਈ ਉਹ ਮਹਿਲਾਂ ਵਿੱਚ ਚੱਲਦੇ ਹਾਂ ਬਾਗ 'ਚ ਫਿਰ ਤੁਰ ਕੇ ਆ ਕੇ।
ਅੱਛਾ।
ਕਹਿੰਦਾ ਬਈ ਅੱਜ ਮੌਕਾ ਬਈ ਕਿਰਾਏ ਤੇ ਜਿਹੜਾ ਮਕਾਨ ਲਿਆ ਸੀ, ਬਈ ਤੂੰ ਪੈਸੇ ਉਹਨਾਂ ਦਾ ਹਿਸਾਬ ਕਰਿਆ ਬੀਬੀ।
ਅੱਛਾ।
ਬਈ ਆਪਾਂ ਉੱਥੋਂ ਹੀ ਚੱਲਾਂਗੇ।
ਅੱਛਾ।
ਆਪਦੇ ਦੇਸ ਨੂੰ ਵਾਪਸ।
ਅੱਛਾ।
ਮੈਂ ਤੂੰ ਟੁੱਕੀ ਜਾਊਂਗਾ, ਤੂੰ ਆ ਕੇ ਸਾਰੇ ਪਾ ਲਈਂ ਜਦੋਂ ਬੇਹੋਸ਼ ਹੋ ਗਿਆ ਰਾਜਾ।
ਅੱਛਾ।
ਤੇ ਉਹਨੇ ਇੱਕ ਆਪ ਬੋਤਲ ਲੈ ਲਈ। ਜਦੋਂ ਜਾ ਕੇ ਬੈਠੇ।
ਅੱਛਾ।
ਬਾਗ 'ਚ ਬੈਠ ਗਏ ਜਾ ਕੇ।
ਅੱਛਾ।
ਤਾਂ ਦਾਰੂ ਪੀਣ ਲੱਗ ਗਏ ਖਾ ਪੀ ਕੇ ਪਹਿਲਾਂ।
ਅੱਛਾ।
ਉਹ ਬਾਦਸ਼ਾਹ ਤਾਂ ਆਪਦੀ ਬੋਤਲ ਕੱਢੀ।
ਅੱਛਾ।
ਤੇ ਉਹਨੂੰ ਉਹ ਕੁੜੀ ਆਪ ਤਾਂ ਥੋੜ੍ਹਾ ਜਿਹਾ ਪੈਗ ਪਾ ਲਿਆ ਕਰੇ।
ਅੱਛਾ।
ਆਪਦੇ ਵਾਲਾ ਹੀ ਪਾ ਲਿਆ ਕਰੇ।
ਦੋ ਰਖਣਿਆਂ ਵਾਲੀ ਲਾ ਲਾ।
ਬੋਤਲ ਲੈ ਲਈ, ਉਹਨੂੰ ਪਤਾ ਨਾ ਲੱਗਣ ਦਿੱਤਾ ਵੀ ਕਿਹੜੀ ਚੋਂ ਮੈਂ ਬੋਤਲ ਚੋਂ ਪਾਣੀ, ਆਹ ਪੈਗ ਪਾਉਣੀ ਆ ਤੇ ਰਾਜੇ ਨੂੰ ਕਿਹੜੇ ਚ ਪਾ ਕੇ ਦਿੰਨੀ ਆ।
ਹਾਂ, ਤੇ ਉਹਨੂੰ ਪੈਗ ਭਰਮਾ ਪਾ ਦਿਆ ਕਰੇ, ਆਪ ਮਾੜਾ ਜਿਹਾ ਪਾ ਲਿਆ ਕਰੇ ਉਹ ਰੰਗ ਵਾਲਾ।
ਨਾ, ਉਹ ਚਾਹੇ ਸਾਰਾ ਉਹਦੇ ਜਿੰਨਾ ਹੀ ਪਾ ਲੈਂਦੀ ਹੋਊਗੀ, ਪਰ ਉਹਨੂੰ ਰਾਜੇ ਨੂੰ ਨਹੀਂ ਪਤਾ ਲੱਗਣ ਦਿੱਤਾ।
ਪਤਾ ਲੱਗਣ ਦਿੱਤਾ। ਉਹ ਚੱਲ ਫਿਰ ਐਂ ਕਰਕੇ ਉਹ ਤਾਂ ਬੇਹੋਸ਼ ਹੋ ਗਿਆ ਰਾਜਾ ਤਾਂ, ਬਹੁਤ ਪੀ ਲਈ ਉਹਨੇ ਤਾਂ, ਉਹਨੇ ਹੀ ਪੀਤੀ ਸਮਝ ਸਾਰੀ। ਪੈ ਗਿਆ ਉਹ ਤਾਂ, ਲੇਟ ਗਿਆ ਸੇਜ ਤੇ।
ਅੱਛਾ।
ਸੇਜ ਤੇ ਪੈ ਗਿਆ ਜਦੋਂ, ਫੇਰ ਭਾਈ ਚੱਲ ਪੈ ਗਿਆ ਜਦੋਂ, ਫੇਰ ਉੱਧਰੋਂ ਤੋਤਾ।
ਅੱਛਾ।
ਚੁੱਕੀ ਗਿਆ ਸੀਤ ਸੁਪਾਰੀਆਂ।
ਠੀਕ ਹੈ।
ਤਾਂ ਉਹ ਬਸ ਉਹਨੇ ਚਿੱਠੀ ਲਿਖੀ ਕੁੜੀ ਨੇ।
ਅੱਛਾ।
ਚਿੱਠੀ ਲਿਖੀ ਜਦੋਂ ਬਈ ਮੈਂ ਫਲਾਨੇ ਬਾਦਸ਼ਾਹ ਦੇ ਵਜ਼ੀਰ ਦੀ ਲੜਕੀ ਆਂ, ਆਪਦੇ ਪਿਤਾ ਦਾ ਨਾਂ ਲੈ ਕੇ, ਵੀ ਬਾਦਸ਼ਾਹ ਦੇ ਵਜ਼ੀਰ ਦੀ ਕੁੜੀ ਆਂ।
ਅੱਛਾ।
ਬਈ ਮੈਂ ਸੀਤ ਸੁਪਾਰੀਆਂ ਲੈਣ ਆਈ ਸੀ, ਭਾਲਦੀ ਭਾਲਦੀ ਬਈ ਇੱਥੇ ਤੱਕ ਪਹੁੰਚੀ।
ਅੱਛਾ।
ਬਈ ਤੁਹਾਡੇ ਬਾਗ ਵਿੱਚੋਂ ਮੈਂ ਸੀਤ ਸੁਪਾਰੀਆਂ ਲੈ ਕੇ ਜਾ ਰਹੀ ਹਾਂ। ਮੇਰੇ ਪਿਤਾ ਜੀ ਨੂੰ ਬਾਦਸ਼ਾਹ ਦਾ ਹੁਕਮ ਸੀ ਬਈ ਰਾਜਾ ਝੂਠਾ, ਰਾਣੀਆਂ ਸੱਚੀਆਂ, ਮੈਂ ਕੁੜੀ ਹਾਂ।
ਅੱਛਾ।
ਮੁੰਡਾ ਨਹੀਂ ਗਾ।
ਅੱਛਾ।
ਤੇ ਉਹਦੇ ਸਿਰਹਾਣੇ ਥੱਲੇ ਦੇ ਤਾ ਲਿਖ ਕੇ ਵਰਕਾ।
ਅੱਛਾ।
ਤੇ ਭਾਈ ਤੜਕੇ ਨੂੰ ਉੱਠੇ ਜਦੋਂ, ਤੇ ਚੱਲ ਜਦੋਂ ਉੱਠੇ ਤਾਂ ਉਹ ਉਹਨਾਂ ਨੇ ਖੁਰਜੀਆਂ ਭਰ ਲਈਆਂ।
ਅੱਛਾ, ਸੀਤ ਸੁਪਾਰੀਆਂ।
ਸੁਪਾਰੀਆਂ ਦੀਆਂ।
ਅੱਛਾ।
ਤੇ ਰਾਜਾ ਪਿਆ ਰਹਿ ਗਿਆ।
ਅੱਛਾ।
ਜਦੋਂ ਤੜਕੇ ਉੱਠਿਆ, ਦੇਖਦਾ, ਸੇਜ ਦੇਖਦੇ ਐ, ਰਾਣੀਆਂ ਆ ਗਈਆਂ, ਰਾਣੀਆਂ ਕੋਲੇ ਲੈ ਗਏ।
ਅੱਛਾ।
ਬਈ ਆਹ ਸੇਜ ਤਾਂ ਮੇਰੀ ਤਾਂ ਮੈਲੀ ਹੋ ਗਈ, ਮਾੜੀ ਮੋਟੀ ਜਿਹੇ ਜਿਹੀ ਹੋ ਗਈ, ਰੋਜ਼ ਹੁੰਦੀ ਐ।
ਅੱਛਾ।
ਬਈ ਆਹ ਤਾਂ ਐਂ ਲੱਗਦੀ ਐ ਜਿਵੇਂ ਹੁਣ ਧਰੀ ਐ ਲਿਆ ਕੇ। ਉਹਨੇ ਤਾਂ ਪਤਾ ਨਹੀਂ ਪਾਸਾ ਲਿਆ ਐ, ਪਤਾ ਨਹੀਂ ਲਿਆ ਹੀ ਨਹੀਂ ਗਾ। ਬਈ ਮੁੰਡਾ ਹੀ ਸੀ।
ਅੱਛਾ।
ਜਦੋਂ ਉਹ ਕਹਿੰਦੀਆਂ, ਅਸੀਂ ਤਾਂ ਕੁੜੀ ਕਹਿੰਦੀਆਂ, ਪਰ ਗੱਲ ਤਾਂ ਇਹ ਤੁਹਾਡੀ ਠੀਕ ਹੈ। ਤਾਂ ਜਦੋਂ ਸੇਜਾਂ ਚੱਕਦੇ, ਜਦੋਂ ਸੇਜ ਚੱਕਣ ਲੱਗੇ ਤਾਂ ਉਹਦੇ ਵਿੱਚੋਂ ਐਡਾ ਫਰਲਾ ਨਿਕਲਿਆ, ਲਿਖਿਆ ਹੋਇਆ।
ਪੱਤਰ, ਚਿੱਠੀ।
ਹਾਂ, ਚਿੱਠੀ।
ਅੱਛਾ।
ਜਦੋਂ ਵੀ ਪੜ੍ਹੋ ਹੁਣ। ਜਦੋਂ ਪੜ੍ਹਿਆ, ਮੈਂ ਫਲਾਨੇ ਬਾਦਸ਼ਾਹ ਦੇ ਵਜ਼ੀਰ ਦੀ ਲੜਕੀ ਹਾਂ।
ਅੱਛਾ।
ਲੜਕਾ ਨਹੀਂ।
ਅੱਛਾ।
ਤੁਸੀਂ ਮੇਰੇ ਤੇ ਬਹੁਤ ਅਜ਼ਮਾਇਸ਼ ਕੀਤੀ। ਬਈ ਮੈਂ ਖਰੀ ਉਤਰੀ ਹਰ ਕੰਮ ਤੇ।
ਅੱਛਾ।
ਬਈ ਮੈਂ ਮੁੰਡਿਆਂ ਵਾਂਗੂ ਕੰਮ ਕੀਤੇ।
ਅੱਛਾ।
ਤੇ ਵੀ ਰਾਜਾ ਝੂਠਾ, ਰਾਣੀਆਂ ਸੱਚੀਆਂ। ਬਈ ਮੈਂ ਲੈ ਕੇ ਤੁਹਾਡੇ ਬਾਗ ਵਿੱਚੋਂ ਸੀਤ ਸੁਪਾਰੀਆਂ ਆਪਦੇ ਪਿਤਾ ਕੋਲ ਪਹੁੰਚਦੀ ਹਾਂ।
ਠੀਕ।
ਬਈ ਧੰਨਵਾਦ ਤੁਹਾਡਾ, ਜਿਨ੍ਹਾਂ ਨੇ ਮੇਰੇ ਨਾਲ ਬਹੁਤ ਦੇਖਾ ਦੇਖੀ ਕੀਤੀ ਤੇ ਬਈ ਤੁਸੀਂ ਮੇਰੇ, ਉਹ ਲਿਖਿਆ ਉਹਨੇ ਉਸੇ ਪਰਚੇ ਤੇ। ਅੱਛਾ। ਬਈ ਮੈਂ ਫਲਾਨੇ ਬਾਦਸ਼ਾਹ ਦੇ ਵਜ਼ੀਰ ਦੀ ਲੜਕੀ ਆਂ ਤੇ ਬਈ ਤੁਸੀਂ ਮੇਰੇ ਬਹੁਤ ਇਮਤਿਹਾਨ ਲੈਤੇ, ਰਾਣੀਆਂ ਨੇ ਬਹੁਤ ਕਿਹਾ, ਮੈਂ ਹਰ ਇਮਤਿਹਾਨ ਚੋਂ ਪਾਸ ਹੋਈ ਤੇ ਮੈਂ ਜਿਹੜੇ ਮਨੋਰਥ ਵਾਸਤੇ ਆਈ ਸੀ, ਉਹ ਮੈਂ ਆਪਦਾ ਪੂਰਾ ਕਰ ਚੱਲੀ। ਬਈ ਤੁਹਾਡੇ ਬਾਗ ਵਿੱਚੋਂ ਮੈਂ ਤੁਹਾਡੇ ਸੀਸ ਸੁਪਾਰੀਆਂ ਲੈ ਕੇ ਚੱਲੀ ਆਂ। ਮੈਂ ਦੱਸ ਕੇ ਜਾਂਦੀ ਆਂ ਬਈ ਮੇਰੇ ਪਿਤਾ ਜੀ ਨੂੰ ਹੁਕਮ ਸੀ ਫਲਾਨੇ ਬਾਦਸ਼ਾਹ ਦਾ, ਬਈ ਉੱਥੇ ਜਾ ਕੇ ਬਈ ਮੈਂ ਆਪਦੀ ਪੂਰੀ ਕਰਨੀ ਆ ਸ਼ਰਤ। ਤੇ ਫੇਰ ਬਾਦਸ਼ਾਹ ਨੇ ਸੋਚਿਆ, ਬਾਦਸ਼ਾਹ ਸ਼ਰਮਿੰਦਾ ਹੋਇਆ ਇਹ ਗੱਲ ਪੜ੍ਹ ਕੇ, ਬਈ ਗੱਲ ਤਾਂ ਰਾਣੀਆਂ ਦੀ ਸੱਚੀ ਹੈ, ਬਈ ਗੱਲ ਤਾਂ ਰਾਣੀਆਂ ਦੀ ਸੱਚੀ ਹੈ। ਫੇਰ ਬਾਦਸ਼ਾਹ ਨੇ ਸੋਚਿਆ ਬਈ ਉਹ ਇਸ ਗੱਲ ਤੇ ਬਹੁਤ ਸ਼ਰਮਿੰਦਾ ਹੋਇਆ ਬਈ ਚੱਲ ਠੀਕ ਹੈ, ਇਹਨਾਂ ਦੀ ਗੱਲ ਸੱਚੀ ਨਿਕਲੀ, ਮੈਂ ਝੂਠਾ ਨਿਕਲਿਆ, ਲੜਕੀ ਨੇ ਲਿਖਿਆ ਠੀਕ ਹੈ। ਤੇ ਬਈ ਪਰ ਮੈਂ ਹੁਣ ਇਹਦੇ ਨਾਲ, ਕੁੜੀ ਬਹੁਤ ਸੁਚੇਤ ਹੈ, ਦਿਮਾਗ ਵਾਲੀ ਹੈ, ਵਜ਼ੀਰ ਦੀ ਕੁੜੀ ਹੈ, ਬਈ ਵਜ਼ੀਰਾਂ ਵਰਗਾ ਹੀ ਦਿਮਾਗ ਹੈ, ਜਿਹਨੇ ਇੰਨੀ ਖੇਚਲ ਕਰਕੇ ਕਿੱਥੋਂ ਆਈ, ਕਿੱਥੇ ਜਾ ਕੇ ਸ਼ਰਤਾਂ ਪੂਰੀਆਂ ਕੀਤੀਆਂ ਸਾਡੀਆਂ ਤੇ ਆਪਦਾ ਪੂਰਾ ਕੰਮ ਕਰਕੇ ਚਲੀ ਗਈ। ਜਿਹਨੇ ਧੰਨਵਾਦ ਵੀ ਕੀਤਾ ਬਈ ਮੈਂ ਆਪ ਤੁਹਾਡੇ ਬਾਗ ਚੋਂ ਸੀਸ ਸੁਪਾਰੀਆਂ ਲੈ ਕੇ
ਵੀ ਬਹਾਦਰ ਵੀ ਹੈਗੀ, ਵੀ ਕਰੈਕਟਰ ਪੱਖੋਂ ਵੀ ਬਹੁਤ ਚੰਗੀ ਆ।
ਹਾਂ, ਤੇ ਚੱਲ ਬਸ ਚਲੀ ਗਈ। ਉਹਨੇ ਮਨ ਬਣਾਇਆ, ਰਾਣੀਆਂ ਨਾਲ ਗੱਲਬਾਤ ਕੀਤੀ ਜਾ ਕੇ, ਫਿਰ ਮਹਿਲਾਂ 'ਚ ਬੈਠ ਕੇ ਕਹਿੰਦਾ ਵੀ ਮੈਂ ਉਹਨੂੰ ਵਿਆਹ ਲਿਆਈਏ ਆਪਾਂ ਕੁੜੀ ਨੂੰ, ਵਜ਼ੀਰ ਦੀ ਨੂੰ। ਬੇਸ਼ੱਕ ਵਜ਼ੀਰ ਦੀ ਕੁੜੀ ਆ, ਦਿਮਾਗ ਵਜ਼ੀਰਾਂ ਵਾਲਾ, ਫੈਸਲੇ ਕਰਿਆ ਕਰੂਗੀ। ਤਾਂ ਇਹ ਗੱਲ ਸੋਚ ਕੇ ਸਾਰਿਆਂ ਨੇ ਸਲਾਹ ਕੀਤੀ ਵੀ ਠੀਕ ਹੈ ਬਾਦਸ਼ਾਹ, ਵੀ ਇਹੋ ਜਿਹਾ ਬਈ ਕੁੜੀਆਂ ਬਹੁਤ ਦਿਮਾਗ ਵਾਲੀਆਂ ਹੁੰਦੀਆਂ ਜਿਹੜੀਆਂ, ਉਹ ਬਹੁਤ ਕੰਮ ਕਾਰ ਵਧੀਆ ਕਰ ਸਕਦੀਆਂ। ਵਜ਼ੀਰ ਭੇਜਿਆ ਆਪਦਾ ਵਜ਼ੀਰ ਕੋਲੇ ਬਈ ਮੈਂ ਫਲਾਨੇ ਬਾਦ ਸੰਗਲੀਫ ਦੇ ਬਾਦਸ਼ਾਹ ਦਾ ਹੁਕਮ ਹੈ ਬਈ ਮੈਂ ਤੁਹਾਡੀ ਕੁੜੀ ਦਾ ਡੋਲਾ ਮੰਗਦਾ।
ਅੱਛਾ।
ਤੇ ਫਿਰ ਉਹ ਵਜ਼ੀਰ ਵੀ ਖੁਸ਼ ਹੋ ਗਿਆ।
ਅੱਛਾ।
ਕੁੜੀ ਨੇ ਜਾ ਕੇ ਉੱਥੇ ਸੀਸ ਸੁਪਾਰੀਆਂ ਫੜਾਈਆਂ ਪਿਤਾ ਨੂੰ। ਉਹ ਸੀਸ ਸੁਪਾਰੀਆਂ ਲੈ ਕੇ ਬਾਦਸ਼ਾਹ ਦੇ ਅੱਗੇ ਹਾਜ਼ਰ ਹੋ ਗਿਆ। ਦੇਖ ਕੇ ਬਾਦਸ਼ਾਹ ਬਹੁਤ ਖੁਸ਼ ਹੋਇਆ, ਬਹੁਤ ਇਨਾਮ ਦਿੱਤਾ ਉਹਨੂੰ।
ਅੱਛਾ।
ਬਈ ਲੈ ਕੇ ਮੇਰਾ ਤੂੰ ਸੁਪਨਾ ਸਾਕਾਰ ਕਰਤਾ।
ਅੱਛਾ।
ਤੇ ਫਿਰ ਉਹ ਜੇ ਉੱਧਰ ਦੂਜੇ ਬਾਦਸ਼ਾਹ ਦੇ ਜਦੋਂ ਆਇਆ ਸੁਨੇਹਾ, ਉਹ ਵਜ਼ੀਰ ਵੀ ਬਹੁਤ ਖੁਸ਼ ਹੋਇਆ ਤੇ ਕੁੜੀ ਵੀ ਬਹੁਤ ਖੁਸ਼ ਹੋਈ ਬਈ ਮੈਨੂੰ ਆਪਦੀ ਪਟਰਾਣੀ ਬਣਾ ਕੇ ਰੱਖੂਗਾ।
ਅੱਛਾ। ਅੱਛਾ।
ਤੇ ਬਸ ਉਹਨਾਂ ਨੇ ਵਿਆਹ ਦਾ ਮਸਲਾ ਹੱਲ ਕਰਕੇ, ਵਿਆਹ ਕਰਕੇ ਢੁੱਕੇ ਤੇ ਕੁੜੀ ਨੂੰ ਵਿਆਹ ਕੇ ਲੈ ਗਏ।
ਅੱਛਾ।
ਵਸਦੇ ਆ, ਰਸਦੇ ਆ, ਕੁੜੀ ਫੈਸਲੇ ਕਰਦੀ ਆ ਸਾਰੇ, ਬਹੁਤ ਵਧੀਆ ਉਹਨਾਂ ਦਾ ਕੰਮ ਹੋ ਗਿਆ।
ਅੱਛਾ।
ਧੰਨਵਾਦ। ਜੇ ਤੁਹਾਨੂੰ ਕਹਾਣੀ ਚੰਗੀ ਤਰ੍ਹਾਂ ਲੱਗੀ, ਫਿਰ ਹੋਰ ਵੀ ਕਹਾਣੀਆਂ ਤਾਂ ਬਹੁਤ ਹੈ, ਸੁਣਾਇਆ ਕਰੂੰ ਬਾਤਾਂ, ਜੇ ਤੁਸੀਂ ਮੈਨੂੰ ਲਿਖੋਗੇ ਕਹਾਣੀ ਸੁਣਨ ਬਾਰੇ।